ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Gurnam Mehsampuri। ਸੋ ਦੋਸਤੋ, ਤੁਸੀਂ ਦੇਖ ਰਹੇ ਹੋਵੋਗੇ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਵਿੱਚ ਹੜ੍ਹ ਆਇਆ ਹੋਇਆ। ਸੋ ਜੇ ਆਪਾਂ ਪਹਿਲਾਂ ਥੋੜ੍ਹੇ ਦਿਨ ਦੀ ਗੱਲ ਕਰੀਏ ਤੇ ਬਿਆਸ ਜਿਹੜਾ ਦਰਿਆ ਆਪਣਾ, ਉਹ ਠਾਠਾਂ ਮਾਰ ਰਿਹਾ ਸੀ ਔਰ ਬਿਆਸ ਨੇ ਬਹੁਤ ਸਾਰੀ ਤਬਾਹੀ ਕੀਤੀ ਹੈ, ਖਾਸ ਕਿਉਂਕਿ ਬਿਆਸ ਦਰਿਆ ਦਾ ਜਿਹੜਾ ਫਲੋ ਆ ਉਹ ਕਾਫੀ ਹੈ ਤੇ ਤਰਨਤਾਰਨ ਇਲਾਕੇ ਵਿੱਚ ਇਹਨੇ ਬਹੁਤ ਨੁਕਸਾਨ ਕੀਤਾ। ਖਾਸ ਤੌਰ ਤੇ ਜਿਹੜੇ ਹਰੀਕੇ ਦੇ ਨੇੜਲੇ ਪਿੰਡ ਆ, ਉਹਨਾਂ ਵਿੱਚ ਬਹੁਤ ਨੁਕਸਾਨ ਹੋਇਆ। ਆਪਾਂ ਬਹੁਤ ਸਾਰੀਆਂ ਵੀਡੀਓ ਵੀ ਸਕਰੀਨ ਤੇ ਦੇਖ ਰਹੇ ਹਾਂ। ਸੋ ਇਸ ਤੋਂ ਬਾਅਦ ਜਿਹੜਾ ਹੈੱਡਵਰਕਸ ਤੋਂ ਅੱਗੇ ਨੂੰ ਪਾਣੀ ਛੱਡਿਆ ਜਾਂਦਾ ਹਰੀਕੇ ਤੋਂ, ਜਿਹੜਾ ਆਪਣਾ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਦਰਿਆ ਮੇਨ ਬਣ ਜਾਂਦਾ, ਕਿਉਂਕਿ ਉਹ ਕਾਫੀ ਸਾਰਾ ਵੱਡਾ ਦਰਿਆ ਵਾ ਤੇ ਜਦੋਂ ਪਾਣੀ ਛੱਡਿਆ ਜਾਂਦਾ ਹੁਸੈਨੀ ਵਾਲੇ ਵੱਲ ਨੂੰ, ਤੇ ਉਧਰਲੇ ਬੰਨੇ ਮੈਂ ਖੁਦ ਦੇਖਿਆ ਹੋਇਆ ਵੀ ਦਰਿਆ ਦੇ ਵਿੱਚ ਬਹੁਤ ਸਾਰੇ ਲੋਕ ਬੈਠੇ ਆ। ਬਹੁਤ ਸੋਹਣੀਆਂ ਫਸਲਾਂ ਹੁੰਦੀਆਂ ਔਰ ਕਈ ਜਗ੍ਹਾ ਤੇ ਜਿੱਥੇ ਥੋੜ੍ਹਾ ਦਰਿਆ ਦਾ ਪਾੜਾ ਜ਼ਿਆਦਾ ਤੇ ਲੋਕਾਂ ਨੇ ਖੁਦ ਆਰਜੀ ਬੰਨ੍ਹ ਬਣਾ ਲਿਆ ਜਾਂ ਕੋਈ ਸਰਕਾਰ ਨੇ ਬੰਨ੍ਹ ਬਣਾ ਦਿੱਤੇ, ਜਿਨ੍ਹਾਂ ਨੂੰ ਆਪਾਂ ਐਡਵਾਂਸ ਬੰਨ੍ਹ ਕਹਿੰਦੇ ਜਾਂ ਕਵਰ ਬੰਨ੍ਹ ਕਹਿੰਦੇ ਆ, ਤੇ ਉਹਦੇ ਅੰਦਰਲੇ ਬੰਨੇ ਫਸਲਾਂ ਕਾਫੀ ਸੇਫ ਹੋ ਜਾਂਦੀਆਂ। ਲੇਕਿਨ ਜਦੋਂ ਪਾਣੀ ਦਾ ਫਲੋ ਵਧਿਆ, ਬੇਸ਼ੱਕ ਉਹ ਹਰੀਕਿਆਂ ਤੋਂ ਪਿੱਛੇ ਦੀ ਗੱਲ ਸੀ ਜਾਂ ਅੱਗੇ ਦੀ ਗੱਲ ਸੀ, ਉੱਥੇ ਬਹੁਤ ਸਾਰਾ ਨੁਕਸਾਨ ਹੋਇਆ, ਫਸਲਾਂ ਡੁੱਬ ਗਈਆਂ। ਇੱਕ ਜੇ ਆਪਾਂ ਪੰਜਾਬ ਸਰਕਾਰ ਦਾ ਐਸਟੀਮੇਟ ਦੇਖੀਏ ਤੇ ਲਗਭਗ ਇੱਕ ਦੋ ਦਿਨ ਪਹਿਲਾਂ ਦੀ ਖਬਰ ਆ ਵੀ 1 ਲੱਖ ਏਕੜ ਜਿਹੜੀ ਫਸਲ ਉਹ ਡੁੱਬ ਗਈ ਹੈ ਔਰ ਇੱਥੇ ਪਾਣੀ ਕਿਤੇ 5 ਫੁੱਟ, ਕਿਤੇ 10 ਫੁੱਟ, ਕਿਤੇ 15 ਫੁੱਟ ਤੱਕ ਪਾਣੀ ਲੱਗ ਗਿਆ। ਇੰਨੀ ਜਿਹੜਾ ਵੱਧ ਉਚਾਈ ਵਾਲਾ ਪਾਣੀ ਆ, ਉਹਦੇ ਵਿੱਚ ਫਸਲ ਦਾ ਬਚਣਾ ਬਹੁਤ ਔਖਾ ਹੋ ਜਾਂਦਾ। ਹਾਂ, ਕਿਤੇ ਬਹੁਤ ਜਲਦੀ ਪਾਣੀ ਦਾ ਨਿਕਾਸ ਹੋ ਜਾਏ ਤੇ ਕੁਝ ਨਾ ਕੁਝ ਫਸਲ ਬਚ ਸਕਦੀ ਹੈ। ਔਰ ਇਹਦੇ ਵਿੱਚ ਦੋਸਤੋ, ਕਿਉਂਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ ਸੀਗਾ, ਇਹਦੇ ਕਰਕੇ ਲੋਕਾਂ ਦੇ ਜਿਹੜੇ ਪਾਲਤੂ ਪਸ਼ੂ ਆ, ਮੱਝਾਂ ਗਾਵਾਂ, ਇਹ ਵੀ ਬਹੁਤ ਸਾਰੀਆਂ ਅੜਕੇ ਆ ਗਈਆਂ, ਬਹੁਤ ਸਾਰੀਆਂ ਮੱਝਾਂ ਗਾਵਾਂ ਡੁੱਬ ਵੀ ਗਈਆਂ ਤੇ ਜਾਂ ਉਹ ਰੁੜ ਕੇ ਪਾਕਿਸਤਾਨ ਵਾਲੇ ਬੰਨੇ ਚਲੇ ਗਈਆਂ ਜਾਂ ਅੱਗੇ ਤੋਂ ਅੱਗੇ ਚਲੇ ਗਈਆਂ। ਸੋ ਇਹਦੇ ਨਾਲ ਹੀ ਬਹੁਤ ਸਾਰੇ ਲੋਕਾਂ ਦੇ ਮਕਾਨ ਵੀ ਢਹਿ ਗਏ। ਸੋ ਤੁਸੀਂ ਸੋਚ ਹੀ ਸਕਦੇ ਹੋ ਕਿ ਇਸ ਜ਼ਮਾਨੇ ਦੇ ਵਿੱਚ ਜੇ ਕਿਤੇ ਦੋਸਤ ਦਾ ਮਕਾਨ, ਕਿਸੇ ਇਨਸਾਨ ਦਾ ਮਕਾਨ ਢਹਿ ਜਾਂਦਾ ਤੇ ਉਹਦਾ ਕੀ ਬਣਦਾ ਹੋਊਗਾ। ਸੋ ਸਰਕਾਰ ਇੱਥੇ ਮੈਂ ਸਮਝਦਾ ਵੀ ਬੜੀ ਨਲਾਇਕ ਸਾਬਤ ਹੋਈ ਹੈ ਜਿਹਨੇ, ਕਿਉਂਕਿ ਇਹਨੂੰ ਲਗਭਗ 3.5, 3.75 ਸਾਲ ਹੋ ਗਿਆ ਬਣੀ ਨੂੰ ਸਰਕਾਰ ਨੂੰ, ਤੇ ਪਿੱਛੇ ਵੀ ਤੇ 2023 ਦੇ ਵਿੱਚ ਹੜ੍ਹ ਹੋ ਚੁੱਕਿਆ, ਲਗਭਗ 21 ਸਾਲ ਲੰਘਿਆ। ਸੋ ਸਰਕਾਰ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਗਿਆ, ਜਿਹੜੇ ਬੰਨ੍ਹ ਹੁੰਦੇ ਆ ਉਹਨਾਂ ਦੀ ਉਚਾਈ ਨੂੰ ਮੇਨਟੇਨ ਨਹੀਂ ਕੀਤਾ ਗਿਆ, ਉਹਨਾਂ ਦੇ ਨਾਲ ਪੱਥਰ ਨਹੀਂ ਲਾਏ ਗਏ। ਤੇ ਬੰਨ੍ਹ ਆਪਾਂ ਜੇ ਸਿੱਧੇ ਤੌਰ ਤੇ ਦੇਖੀਏ ਕਿ ਮਾਈਨਿੰਗ ਵਗੈਰਾ ਹੋਣ ਨਾਲ ਬੰਨ੍ਹ ਬੜੇ ਖੋਖਲੇ ਹੋਏ ਪਏ ਸੀ ਤੇ ਜਦੋਂ ਹੀ ਇਹ ਪਾਣੀ ਆਇਆ ਉਦੋਂ ਹੀ ਬੰਨ੍ਹ ਟੁੱਟਣੇ ਸ਼ੁਰੂ ਹੋ ਗਏ। ਸੋ ਜਿਹੜੀ ਹੁਣ ਤਾਜ਼ਾ ਰਿਪੋਰਟ ਆ, ਉਹਦੇ ਜਿਹੜੇ ਮੇਨ ਸਤਲੁਜ ਦੇ ਬੰਨ੍ਹ ਆ ਜਾਂ ਬਿਆਸ ਦੇ ਬੰਨ੍ਹ ਆ, ਉਹਦੇ ਵਿੱਚ ਵੀ ਪਾੜ ਪੈ ਗਿਆ। ਤੇ ਜੇ ਆਪਾਂ ਅਗਲੇ ਦਰਿਆ ਦੀ ਗੱਲ ਕਰੀਏ, ਰਾਵੀ ਦੀ, ਸੋ ਰਾਵੀ ਦਰਿਆ ਕੱਲ੍ਹ ਪਰਸੋਂ ਤੋਂ ਬੜੇ ਵਿੱਚ ਇਹਦੇ ਹੜ੍ਹ ਆਇਆ ਹੋਇਆ, ਬਹੁਤ ਇਹਦਾ ਪਾਣੀ ਚੜ੍ਹਾਈ ਵੱਲ ਆ ਤੇ ਮਾਧੋਪੁਰ ਹੈੱਡਵਰਕਸ ਜਿਹੜਾ ਅਲਟੀਮੇਟਲੀ ਜਾ ਕੇ ਰਾਵੀ ਦਰਿਆ ਦੇ ਵਿੱਚ ਹੀ ਪੈਂਦਾ, ਉਹਦੇ ਆਪਾਂ ਨੂੰ ਪਤਾ ਲੱਗਿਆ ਸੀਗਾ ਵੀ ਪਹਿਲਾਂ ਪਤਾ ਇਹ ਖਬਰ ਆ ਰਹੀ ਸੀ ਵੀ ਇੱਕ ਗੇਟ ਜਿਹੜਾ ਟੁੱਟ ਗਿਆ। ਉਸ ਤੋਂ ਬਾਅਦ ਇਹ ਪਤਾ ਲੱਗਿਆ ਵੀ ਉਹ ਜਿਹੜਾ ਹੈੱਡਵਰਕਸ ਆ ਉਹਦੇ ਚਾਰ ਗੇਟ ਜਿਹੜੇ ਟੁੱਟ ਗਏ, ਜਿਹਦਾ ਕਰਕੇ ਪਾਣੀ ਬਹੁਤ ਤੇਜ਼ੀ ਦੇ ਨਾਲ ਓਵਰਫਲੋ ਹੋ ਕੇ ਰਾਵੀ ਵਿੱਚ ਵੜੂਗਾ ਔਰ ਰਾਵੀ ਤੋਂ ਬਾਅਦ ਇਹ ਜਿਹੜਾ ਪਠਾਨਕੋਟ, ਜਾਂ ਗੁਰਦਾਸਪੁਰ ਦਾ ਏਰੀਆ, ਉਹਦੇ ਵਿੱਚ ਬਹੁਤ ਵੱਡੀ ਮਾਰ ਮਾਰੂਗਾ। ਉਸ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਵੀ ਬਹੁਤ ਤਕੜਾ ਹੜ੍ਹ ਇਹਦੇ ਨਾਲ ਆ ਸਕਦਾ। ਤੇ ਜੇ ਆਪਾਂ ਇਹਦੇ ਨਾਲ ਦੇਖੀਏ ਤੇ ਜਿਹੜਾ ਆਪਣਾ ਕਰਤਾਰਪੁਰ ਸਾਹਿਬ ਦਾ ਲਾਂਘਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹਦੇ ਵਿੱਚ ਪਹਿਲਾਂ 5 ਫੁੱਟ ਪਾਣੀ ਦੀ ਖਬਰ ਆ ਰਹੀ ਸੀ, ਹੁਣ 8 ਫੁੱਟ ਤੱਕ ਪਾਣੀ ਦੀ ਖਬਰ ਆ ਰਹੀ ਹੈ। ਔਰ ਇਹ ਗੁਰਦੁਆਰਾ ਸਾਹਿਬ ਨੂੰ ਬਹੁਤ ਵੱਡਾ ਨੁਕਸਾਨ ਪਹੁੰਚ ਸਕਦਾ। ਔਰ ਜਿਹੜੇ ਇੱਥੇ ਆਲੇ ਦੁਆਲੇ ਡੇਰਾ ਬਾਬਾ ਨਾਨਕ ਜਾਂ ਹੋਰ ਇਲਾਕਾ ਹੈਗਾ, ਉਹਦੇ ਵਿੱਚ ਜਿਹੜੇ ਲੋਕ ਰਹਿੰਦੇ ਆ, ਉਹਨਾਂ ਦੇ ਫਸਲਬਾੜੀ ਤੇ ਪਸ਼ੂ ਧਨ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ। ਤੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਫੌਰੀ ਤੌਰ ਤੇ ਕੁਛ ਨਾ ਕੁਛ ਇੰਤਜ਼ਾਮ ਕਰੇ ਜਿਹਦੇ ਨਾਲ ਲੋਕਾਂ ਦੀ ਜਾਨ ਘੱਟੋ ਘੱਟ ਬਚ ਸਕੇ। ਸੋ ਇਹ ਵੀ ਖਬਰ ਸੁਣੀ ਗਈ ਹੈ ਵੀ ਲੋਕਾਂ ਨੂੰ ਏਅਰ ਲਿਫਟ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ। ਤੇ ਜਾਂ ਇਸ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਕੀ ਆਪਣੇ ਤੌਰ ਤੇ ਛੋਟੀਆਂ-ਮੋਟੀਆਂ ਕਿਸ਼ਤੀਆਂ ਲੈ ਕੇ ਜਾਂ ਟਰੈਕਟਰਾਂ ਦੀਆਂ ਟਿਊਬਾਂ ਲੈ ਕੇ ਉਹਦੇ ਤੇ ਰੈਸਕਿਊ ਕਰਨ ਦੀ ਕੋਸ਼ਿਸ਼ ਕਰ ਰਹੇ। ਸੋ ਇਹ ਹਰੇਕ ਸਾਲ ਜਿਹੜੀ ਸਾਡੀ ਭਾਈਚਾਰਾ ਵਾ ਉਹ ਕਰਦਾ, ਲੇਕਿਨ ਸਰਕਾਰਾਂ ਦੀ ਸਮਝ ਨਹੀਂ ਆਉਂਦੀ ਵੀ ਉਹ ਇਸ ਕੰਮ ਨੂੰ ਚੰਗੀ ਤਰ੍ਹਾਂ ਕਿਉਂ ਨਹੀਂ ਕਰਦੀਆਂ। ਸੋ ਜਿਹੜੇ ਬੰਨ੍ਹ ਆ, ਜੇ ਆਪਾਂ 88 ਵਾਲੇ ਹੜ੍ਹ ਨੂੰ ਮੇਜਰਮੈਂਟ ਕਰੀਏ, ਬਹੁਤ ਸਾਰਾ ਉਦੋਂ ਪਾਣੀ ਆਇਆ ਸੀ, ਉਸ ਤੋਂ ਬਾਅਦ 2019 ਦੇ ਵਿੱਚ ਪਾਣੀ ਆਇਆ ਔਰ ਹੁਣ ਉਸ ਤੋਂ ਬਾਅਦ ਫਿਰ 2023 ਦੇ ਵਿੱਚ ਹੜ੍ਹ ਆਇਆ ਔਰ 2023 ਤੋਂ ਬਾਅਦ 2 ਸਾਲ ਬਾਅਦ ਹੀ ਹੜ੍ਹ ਆ ਗਿਆ। ਸੋ ਮੈਂ ਜੋ ਖੁਦ ਮਹਿਸੂਸ ਕੀਤਾ ਹੋਇਆ ਪਿਛਲੇ ਹੜ੍ਹਾਂ ਦੇ ਵਿੱਚ, ਹਜੇ ਤੱਕ ਲੋਕ 2023 ਵਾਲੇ ਹੜ੍ਹ ਤੋਂ ਪਾਰ ਨਹੀਂ ਸੀ ਪਾ ਸਕੇ, ਕਿਉਂਕਿ ਲਗਭਗ ਨੀਵੇਂ ਥਾਂ ਤੇ ਹਰ ਸਾਲ ਉੱਥੇ ਨੁਕਸਾਨ ਹੁੰਦਾ। ਸੋ ਇੱਥੇ ਬੜੀ ਗਰੀਬ ਜਿਹੜੀ ਕਮਿਊਨਿਟੀ ਕਿਸਾਨੀ ਦੀ ਬੈਠੀ ਹੈ, ਜਿਹੜੇ ਲੋਕਾਂ ਦੀ ਪਹਿਲਾਂ 2 ਸਾਲ ਪਹਿਲਾਂ ਹੀ ਫਸਲ ਮਾਰੀ ਗਈ ਸੀ, ਇਸ ਵਾਰ ਫਿਰ ਝੋਨੇ ਦੀ ਫਸਲ ਬਿਲਕੁਲ ਤਬਾਹ ਹੋ ਜਾਊਗੀ। ਔਰ ਸਰਕਾਰ ਵੱਲੋਂ ਜਿੰਨੇ ਕੁ ਮੇਰੇ ਕੋਲ ਅੰਕੜੇ ਆ, ਪਿਛਲੇ ਸਾਲ ਜਿਹੜਾ ਹੜ੍ਹ ਆਇਆ ਸੀ 2023 ਦੇ ਵਿੱਚ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਇਸ ਸਾਲ ਵੀ ਜਿਹੜਾ ਮੁਆਵਜ਼ਾ ਬਣਦਾ ਹੁੰਦਾ ਲਗਭਗ 7000 ਰੁਪਈਆ ਹੁੰਦਾ, ਇਹ ਵੀ ਪਤਾ ਨਹੀਂ ਕਦੋਂ ਮਿਲੇ, ਮਿਲੇ ਜਾਂ ਨਾ ਮਿਲੇ। ਸੋ ਅਸੀਂ ਆਸ ਹੀ ਕਰ ਸਕਦੇ ਹਾਂ ਕੁਦਰਤ ਮਿਹਰ ਕਰੇ ਔਰ ਜਿਹੜੇ ਬੰਦੇ, ਜਿਹੜੇ ਇਨਸਾਨ ਸਾਡੇ ਇਸ ਹੜ੍ਹ ਦੀ ਕਰੋਪੀ ਦੇ ਵਿੱਚ ਆਏ ਹੋਏ ਆ, ਉਹਨਾਂ ਦੀ ਜਿਹੜਾ ਜਾਨ ਮਾਲ ਉਹ ਬਚ ਸਕੇ। ਬਹੁਤ ਬਹੁਤ ਧੰਨਵਾਦ, thank you.